ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਡੀਆ ਵਿਸ਼ਾਲ ਸ਼ਰਮਾ, ਜਸਵਿੰਦਰਪਾਲ ਸਿੰਘ। ਮਾਰਕੀਟ ਦੇ ਵਿੱਚ ਇੱਕ ਬੰਦਾ ਦਰਬਾਰਾ ਸਿੰਘ ਜੋ ਕਿ ਰੇਹੜਾ ਚਲਾਉਂਦਾ ਸੀਗਾ ਤੇ ਉਹਨਾਂ ਨੂੰ ਡਬਲ ਟੀਬੀ ਤੇ ਫੇਫੜਿਆਂ ਦੇ ਵਿੱਚ ਪਾਣੀ ਭਰਨ ਨਾਲ ਬਹੁਤ ਜ਼ਿਆਦਾ ਬਿਮਾਰ ਹੋ ਚੁੱਕੇ ਸੀਗੇ। ਇਹ ਉਹਨਾਂ ਦਾ ਇਲਾਜ ਕਰਵਾਉਣ ਦੀ ਮਾਰਕੀਟ ਵੱਲੋਂ, ਮਾਰਕੀਟ ਦੇ ਕੁਝ ਸੱਜਣਾ ਵੱਲੋਂ ਪੈਸੇ ਇਕੱਠੇ ਕਰਕੇ ਉਹਨਾਂ ਨੂੰ ਗੁਰੂ ਤੇਗ ਬਹਾਦਰ ਲਿਆਂਦਾ ਗਿਆ। ਅੱਜ ਕਿੰਨੇ ਦਿਨ ਹੋ ਗਏ ਜੀ? ਅੱਜ 5 ਦਿਨ ਹੋ ਗਏ। 5 ਦਿਨ ਉਹਨਾਂ ਨੂੰ ਐਮਰਜੈਂਸੀ 'ਚ ਰੱਖਿਆ ਗਿਆ। ਅੱਜ ਆਈਸੀਯੂ ਵਾਰਡ ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਹਾਲਾਤ ਬਹੁਤ ਮਾੜੇ ਨੇ। ਉਹਨਾਂ ਨੂੰ ਇਲਾਜ ਦੀ ਹੋਰ ਲੋੜ ਆ। 40-50 ਹਜ਼ਾਰ ਰੁਪਏ ਇਹਨਾਂ ਨੇ ਮਾਰਕੀਟ ਵੱਲੋਂ, ਗਿੱਲ ਰੋਡ ਮਾਰਕੀਟ ਵੱਲੋਂ ਇਕੱਠਾ ਕਰਕੇ ਉਹਨਾਂ ਦੇ ਉੱਤੇ, ਜਿਹਦੇ ਵਿੱਚ 25-26 ਹਜ਼ਾਰ ਰੁਪਏ ਲਾ ਦਿੱਤਾ ਗਿਆ। ਵੀਰ ਜੀ, ਗੁਰੂ ਨਾਨਕ ਸਾਹਿਬ ਦਾ ਸਾਨੂੰ ਹੁਕਮ ਆ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੋਈ। ਘਾਲਣਾ ਘਾਲ ਕੇ ਆਪਣਾ ਜੀਵਨ ਨਿਰਵਾਹ ਕਰਨਾ ਤੇ ਕੁਝ ਹੱਥੋਂ ਦੇਣਾ, ਤੇ ਇਹ ਸਾਡਾ ਰਾਹ ਵਾ। ਤੇ Nirvair Daswand Sewa Society ਵੱਲੋਂ 10,000 ਰੁਪਏ ਦਾ ਚੈੱਕ ਇਹਨਾਂ ਨੂੰ ਉਸ ਵੀਰ ਦੇ ਇਲਾਜ ਲਈ ਦਿੱਤਾ ਜਾਂਦਾ ਵਾ। ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਆ ਵੀ ਆਪਾਂ ਇਸ ਜੋ ਗੁਰੂ ਨਾਨਕ ਸਾਹਿਬ ਦਾ ਸਾਨੂੰ ਹੁਕਮ ਆ, ਉਹਦੇ ਉੱਤੇ ਵੱਧ ਚੜ੍ਹ ਕੇ ਪਹਿਰਾ ਦਈਏ। ਤੇ ਜੇ ਕੋਈ ਵੀਰ ਤੁਹਾਨੂੰ ਲੋੜਵੰਦ ਸੱਜਣ ਮਿਲਦਾ ਵਾ ਤਾਂ ਵੀਡੀਓ ਦੇ ਵਿੱਚ ਥੱਲੇ ਦਾਸ ਦਾ ਨੰਬਰ ਦਿੱਤਾ ਗਿਆ ਵਾ, ਉਹਦੇ ਉੱਤੇ ਸੰਪਰਕ ਕਰੋ। ਜਿਹੜੇ ਵੀ ਸਾਨੂੰ ਇਸ ਕੰਮ 'ਚ ਸਹਿਯੋਗ ਕਰਨਾ ਚਾਹੁੰਦੇ ਆ, ਉਹ ਵੀ ਇਸ ਨੰਬਰ ਤੇ ਸੰਪਰਕ ਕਰੋ ਤਾਂ ਕਿ ਆਪਾਂ ਰਲ ਮਿਲ ਕੇ ਜਿਹੜੇ ਇਹੋ ਜਿਹੇ ਵੀਰ ਆ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਸਹਿਯੋਗ ਕਰਨ ਵਾਲਾ ਨਹੀਂ, ਉਹਨਾਂ ਦੀ ਕੋਈ ਨਾ ਕੋਈ ਹੈਲਪ ਕਰ ਸਕੀਏ ਤੇ ਆਪਣੇ ਇਨਸਾਨ ਹੋਣ ਦਾ ਫਰਜ਼ ਨਿਭਾ ਸਕੀਏ। ਦੇਖੋ, 84 ਲੱਖ ਜੂਨ, ਹਰੇਕ 84 ਲੱਖ ਜੂਨ ਦਾ ਜਾਨਵਰ ਆਪਣੇ ਬੱਚਿਆਂ ਦਾ ਢਿੱਡ, ਬੱਚੇ ਪੈਦਾ ਕਰਦਾ ਵਾ ਤੇ ਉਹਨਾਂ ਦਾ ਢਿੱਡ ਭਰਦਾ। ਤੇ ਜੇ ਅਸੀਂ ਇਨਸਾਨ ਹੋ ਕੇ ਵੀ ਇਹੀ ਕੰਮ ਕੀਤਾ ਤੇ ਉਹਨਾਂ ਤੇ ਸਾਡੇ 'ਚ ਫਰਕ ਕੀ ਰਹਿ ਗਿਆ? ਜੋ ਸਾਡੇ ਧਾਰਮਿਕ ਗ੍ਰੰਥ ਸਾਨੂੰ ਉਪਦੇਸ਼ ਦਿੰਦੇ ਆ, ਉਹਨਾਂ ਨੂੰ ਪੜ੍ਹਨ ਤੇ ਸਮਝਣ ਦੀ ਬਜਾਏ ਉਹਨਾਂ ਤੇ ਚੱਲਣ ਦੀ ਵੀ ਕੋਸ਼ਿਸ਼ ਕਰੀਏ। ਇੰਨੀਆਂ ਗੱਲਾਂ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।